ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਚਰਚਾ ਕਰਾਂਗੇ ਅਸੀਂ ਕੱਪੜੇ ਵਿੱਚ ਜਿਹੜਾ ਪਲਾਸਟਿਕ ਦੀ ਗੱਲ ਕੀਤੀ ਸੀ, ਜਿਹੜਾ ਇੰਡੀਆ ਹੈਗਾ, ਸਾਡੀ ਕੰਟਰੀ ਹੈਗੀ ਆ, ਜਿਹੜੇ ਟੈਕਸਟਾਈਲ ਵੇਸਟ ਨੂੰ ਕਿੰਨਾ ਰੀਯੂਜ਼ ਰੀਸਾਈਕਲ ਕਰ ਪਾਉਂਦਾ, ਇਹਦੇ ਬਾਰੇ ਚਰਚਾ ਕਰਾਂਗੇ। ਇਹ ਕਰ ਵੀ ਪਾਉਂਦਾ ਕਿ ਨਹੀਂ, ਇਹ ਆਪਾਂ ਕਨਸੈਪਟ ਅੱਜ ਸਮਝਣਾ ਹੈਗਾ। ਜਿਸ ਤਰ੍ਹਾਂ ਵੈਸਟਰਨ ਕੰਟਰੀਜ਼ ਹੈਗੀਆਂ, ਯੂਕੇ, ਕੈਨੇਡਾ, ਉਹ ਆਪਣੇ ਕੱਪੜੇ ਨੂੰ, ਟੈਕਸਟਾਈਲ ਵੇਸਟ ਨੂੰ ਜ਼ਿਆਦਾ ਰੀਸਾਈਕਲ ਨਹੀਂ ਕਰ ਪਾਉਂਦੇ, ਪਰ ਜਿਹੜਾ ਇੰਡੀਅਨ ਕਲਚਰ ਹੈਗਾ ਉਹਦੇ ਵਿੱਚ ਸਾਡੇ ਘਰਾਂ ਤੋਂ ਹੀ ਸ਼ੁਰੂ ਹੋ ਜਾਂਦਾ ਹੈਗਾ। ਆਪਾਂ ਆਪਦੇ ਕੱਪੜਿਆਂ ਪੁਰਾਣੇ ਨੂੰ ਓਲਡ ਪਰਪਸ ਵਾਸਤੇ ਵਰਤ ਲੈਂਦੇ ਹੈਗੇ ਆ, ਤਾਂ ਸੈਨੀਟੇਸ਼ਨ ਪਰਪਸ ਉਹਨੂੰ ਕੱਪੜੇ ਜੇ ਸਾਡਾ ਘਸ ਗਿਆ ਤਾਂ ਉਹਨੂੰ ਸਫਾਈ ਵਾਸਤੇ ਰੱਖ ਲੈਂਦੇ ਹੈਗੇ ਆ, ਜਾਂ ਮਤਲਬ ਕਹਿਣ ਦਾ ਆਟੋਮੋਬਾਈਲ ਜਿਹੜੇ ਰਿਪੇਅਰ ਵਾਲੇ ਹੈਗੇ ਆ, ਮੋਟਰਸਾਈਕਲ ਰਿਪੇਅਰ ਕਰ, ਉਹਨਾਂ ਨੂੰ ਚਲਿਆ ਜਾਂਦਾ ਕੱਪੜਾ ਜਿਹੜਾ ਸਾਡਾ ਯੂਜ਼ ਕੀਤਾ ਹੋਇਆ। ਉਸ ਤੋਂ ਬਾਅਦ ਸਾਡੀਆਂ ਕਮਿਊਨਿਟੀਜ਼ ਹੈਗੇ, ਜਿਹੜੇ ਗਰੀਬ ਲੋਕ ਹੈਗੇ ਆ, ਉਹ ਕੀ ਕਰਦੇ ਹੈਗੇ ਆ, ਕੱਪੜਾ ਲੈਂਦੇ ਆ ਲੋਕਾਂ ਤੋਂ ਅਤੇ ਇਹਦੇ ਭਾਂਡੇ ਵੇਚਦੇ ਆ ਪਿੰਡਾਂ ਦੇ ਵਿੱਚ। ਉਹ ਜਿਹੜਾ ਲਿਆ ਹੋਇਆ ਕੱਪੜਾ ਲੈਂਦੇ ਹੈਗੇ ਜਿਹੜੇ ਮਾਰਕੀਟ ਦੇ ਵਿੱਚ ਕਬਾੜੀ ਵਾਲੇ, ਉਹ ਅੱਗੇ ਛੋਟੇ ਰੇਟ 'ਤੇ ਅੱਗੇ ਫਿਰ ਦੁਬਾਰਾ ਫਿਰ ਜਿਹੜੇ ਗਰੀਬ ਲੋਕਾਂ ਨੂੰ ਵਰਤਣ ਵਾਸਤੇ ਦਿੱਤਾ ਜਾਂਦਾ ਹੈਗਾ। ਇਸ ਤਰ੍ਹਾਂ ਕਰੇ ਕੰਟਰੀ ਜਿਹੜੀ ਇੰਡੀਅਨ ਕੰਟਰੀ, ਇਨਫੋਰਮਲ ਸੈਕਟਰ ਵੀ ਸਾਡਾ ਕੰਮ ਕਰਦਾ ਹੈਗਾ। ਸਾਡੇ ਡੋਰ ਟੂ ਡੋਰ ਕਲੈਕਸ਼ਨ ਹੈਗੀ ਕੱਪੜੇ ਦੀ ਵੀ ਬਹੁਤ ਬਹੁਤ ਜ਼ਿਆਦਾ ਵਧੀਆ ਹੈਗੀ ਹੈ। ਡੰਪ ਸਾਈਟਾਂ ਤੋਂ ਵੀ ਕੱਪੜਾ ਇਕੱਠਾ ਹੋ ਕੇ ਉਹ ਮਾਰਕੀਟ ਦੇ ਵਿੱਚ ਚਲਿਆ ਜਾਂਦਾ। ਇਸ ਲਈ ਇਹ ਕਹਿਣਾ ਸਹੀ ਹੈਗਾ ਵੀ ਸਾਡੇ ਜਿਹੜੇ ਟੈਕਸਟਾਈਲ ਵੇਸਟ ਹੈਗਾ, ਇੰਡੀਅਨ ਲੈਂਡਫਿਲ ਜਿਹੜੀਆਂ ਹੈਗੀਆਂ, ਸਾਡੀਆਂ ਜਿਹੜੀਆਂ ਡੰਪ ਸਾਈਟਾਂ ਹੈਗੀਆਂ, ਉੱਥੇ ਇੰਨਾ ਜ਼ਿਆਦਾ ਅਮਾਊਂਟ ਨਹੀਂ ਐਜ਼ ਕੰਪੇਅਰ ਟੂ ਸਾਡੇ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ, ਉੱਥੇ ਮਤਲਬ ਬਹੁਤ ਵੱਡੇ ਲੈਵਲ ਜਿਹੜਾ ਕੱਪੜਾ ਹੈਗਾ, ਵੇਸਟ ਕੱਪੜਾ ਹੈਗਾ, ਟੈਕਸਟਾਈਲ ਵੇਸਟ ਹੈਗਾ, ਉਹ ਲੈਂਡਫਿਲਾਂ ਜਾਂਦਾ ਹੈਗਾ, ਉੱਥੇ ਜਾ ਕੇ ਉਹਨੂੰ ਕਲੌਗ ਕਰਦਾ ਹੈਗਾ। ਤੇ ਸਾਡੇ ਇਹ ਮਤਲਬ ਰੈਸਟ ਆਫ the world ਦੇ ਜਿਹੜੇ ਜੇ ਦੁਨੀਆ ਦੇ ਲੈਵਲ ਦਾ ਗੱਲ ਸੋਚੀਏ, ਸਾਡੇ ਇਹ ਲੈਂਡਫਿਲ ਜਿਹੜਾ ਕੱਪੜਾ ਟੈਕਸਟਾਈਲ ਵੇਸਟ ਘੱਟ ਜਾਂਦਾ ਹੈਗਾ। ਹੁਣ ਗੱਲ ਕਰਾਂਗੇ ਮੇਜਰ ਪੋਲੀਐਸਟਰ ਰੀਸਾਈਕਲਿੰਗ ਸੈਂਟਰ ਜਿਹੜੇ ਕਿੱਥੇ ਐਗਜ਼ਿਸਟ ਕਰਦੇ ਆ ਇੰਡੀਆ ਵਿੱਚ। ਸਭ ਤੋਂ ਪਹਿਲਾਂ ਪਾਣੀਪਤ ਵਿੱਚ ਟੈਕਸਟਾਈਲ ਵੇਸਟ ਨੂੰ ਰੀਸਾਈਕਲਿੰਗ ਹੁੰਦੀ ਹੈ, ਇਹ ਪਾਣੀਪਤ ਹਰਿਆਣੇ ਵਿੱਚ ਆ ਗਿਆ। ਪੰਜਾਬ ਵਿੱਚ ਦੋ ਜਗ੍ਹਾ 'ਤੇ ਰੀਸਾਈਕਲ ਹੁੰਦਾ ਹੈਗਾ, ਲੁਧਿਆਣਾ ਅਤੇ ਸਮਾਣਾ। ਉਸ ਤੋਂ ਬਾਅਦ ਅਹਿਮਦਾਬਾਦ, ਸੂਰਤ, ਰਾਜਕੋਟ, ਗਾਂਧੀਨਗਰ ਗੁਜਰਾਤ 'ਚ ਇਹ ਪੋਲੀਐਸਟਰ ਰੀਸਾਈਕਲਿੰਗ ਦੇ ਯੂਨਿਟਸ ਲੱਗੇ ਹੋਏ ਆ। ਹੁਣ ਜੇ ਪਾਣੀਪਤ ਦੀ ਗੱਲ ਕਰੀਏ, ਟਰੇਡਰਸ ਦੱਸਦੇ ਹੈਗੇ ਆ ਵੀ ਸਾਡੇ ਕੋਲ 70 ਬਿੱਗ ਅਤੇ ਸਮਾਲ ਜਿਹੜੇ ਮਤਲਬ ਰੀਸਾਈਕਲਿੰਗ ਯੂਨਿਟ ਲੱਗੇ ਹੋਏ ਆ, ਐਗਜ਼ਿਸਟ ਹੈਗੇ ਆ ਪਾਣੀਪਤ ਵਿੱਚ, ਜਿਹੜੇ ਕਿ ਬਾਹਰੋਂ ਜਿਹੜਾ ਇੰਪੋਰਟ ਹੋ ਕੇ ਸਮਾਨ ਕੱਪੜਾ ਆਉਂਦਾ ਹੈਗਾ, ਜਿਹੜਾ ਮਰਾਕੋ ਹੋ ਗਿਆ, ਦੁਬਈ, ਕੈਨੇਡਾ, ਯੂਰਪੀਅਨ ਕੰਟਰੀ 'ਚ ਆਉਂਦਾ ਹੈਗਾ, ਉੱਥੇ ਉਹਨੂੰ ਡਾਊਨ ਸਾਈਕਲਿੰਗ ਕਰਦੇ ਹੈਗੇ ਆ। ਹੁਣ ਐਕਸੈਪਟ ਸੂਰਤ ਤੋਂ ਜਿਹੜਾ ਆਪਾਂ ਗੱਲ ਕੀਤੀ ਹੈਗੀ ਆ, ਗੁਜਰਾਤ ਦੇ ਇੱਕ ਸੂਰਤ ਸ਼ਹਿਰ ਤੋਂ ਇਲਾਵਾ ਹੋਰ ਕਿਤੇ ਵੀ ਮਤਲਬ ਪੋਲੀਐਸਟਰ ਟੂ ਪੋਲੀਐਸਟਰ ਨਹੀਂ ਕਨਵਰਟ ਹੁੰਦਾ। ਤਾਂ ਬਾਕੀ ਜਿਹੜੇ ਸੂਰਤ ਵਿੱਚ ਤਾਂ ਜੇ ਪੋਲੀਐਸਟਰ ਆਇਆ ਤਾਂ ਉਹਨੂੰ ਪੋਲੀਐਸਟਰ ਬਣਦਾ ਹੈਗਾ ਅੱਗੇ, ਪਰ ਬਾਕੀ ਜਗ੍ਹਾਵਾਂ 'ਤੇ ਉਹਦੀ ਡਾਊਨ ਸਾਈਕਲਿੰਗ ਹੁੰਦੀ ਹੈ। ਉਹਦੇ ਵਿੱਚ ਦੱਸਣਾ ਚਾਹਾਂਗੇ ਕੀ ਹੁੰਦਾ, 60% ਜਿਹੜਾ ਪੁਰਾਣਾ ਮਟੀਰੀਅਲ ਪੋਲੀਐਸਟਰ ਯੂਜ਼ ਹੁੰਦਾ, 40% ਵਰਜਨ ਮਟੀਰੀਅਲ ਯੂਜ਼ ਹੁੰਦਾ। ਤਾਂ ਹੋਰ ਦੱਸਣਾ ਚਾਹਾਂਗੇ ਤਾਂ ਬਣਦਾ ਕੀ ਹੈਗਾ। ਮੰਨ ਲਓ ਜੇ ਮਟੀਰੀਅਲ ਆਪਾਂ ਆ ਗਿਆ ਰੀਸਾਈਕਲਿੰਗ ਲਈ, ਉਹਦੀ ਡਾਊਨ ਸਾਈਕਲਿੰਗ 'ਚ ਕੀ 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 ਚੀਜ਼ਾਂ ਬਣਦੀਆਂ, ਇਹਦੇ ਚਰਚਾ ਕਰਾਂਗੇ ਆਪਾਂ। ਇਹਦੇ ਵਿੱਚ ਮੈਟ ਬਣ ਜਾਂਦੇ ਹੈਗੇ ਆ, ਫਲੋਰ ਮੈਟ ਹੋ ਗਏ, ਉਸ ਤੋਂ ਇਲਾਵਾ ਇਹਦੇ ਵਿੱਚ ਬੈੱਡ ਲਾਈਨਰਸ ਹੋ ਗਏ ਤੇ ਬਲੈਂਕਟਸ ਹੈਗੀਆਂ, ਇਹ ਤੋਂ ਬਣਦੀਆਂ ਹੈਗੀਆਂ। ਤੇ ਹੁਣ ਇੱਥੇ ਸਮਝਣ ਦੀ ਗੱਲ ਇਹ ਹੈਗੀ ਆ, ਇੱਕ ਤਾਂ ਹੈਗਾ ਜੇ ਇੱਕ ਸ਼ਰਟ ਹੈਗੀ ਪੋਲੀਐਸਟਰ ਦੀ ਬਣੀ, ਉਹਨੂੰ ਆਪਾਂ ਕਈ ਵਾਰ ਪੋਲੀਐਸਟਰ ਸ਼ਰਟ 'ਚ ਕਨਵਰਟ ਕਰ ਸਕਦੇ ਆ, ਪਰ ਜੇ ਉਹ ਬਲੈਂਡ ਹੋ ਗਿਆ, 60% ਪੁਰਾਣਾ ਮਟੀਰੀਅਲ ਤੇ 40% ਦੇ ਆਪਾਂ ਨਵਾਂ ਮਟੀਰੀਅਲ ਲਾਵਾਂਗੇ, ਤਾਂ ਉਹ ਇਕੱਲਾ ਡਾਊਨ ਸਾਈਕਲ ਹੋ ਕੇ ਜਾਂ ਤਾਂ ਸਾਡੇ ਡੋਰ ਮੈਟ ਵਿੱਚ ਬਣ ਸਕਦਾ ਜਾਂ ਬਲੈਂਕਟ ਜਾਂ ਬੈੱਡ ਲਾਈਨਰ 'ਚ ਬਣ ਸਕਦਾ। ਫਿਰ ਜਾਂ ਉਦੋਂ ਬਾਅਦ 'ਚ ਕੀ ਹੋਊਗਾ, ਜੇ ਇਹ ਬਣ ਗਿਆ, ਜਦੋਂ ਇਹ ਖਤਮ ਹੋ ਗਏ, ਡੋਰ ਮੈਟਸ ਵਗੈਰਾ ਹੋ ਗਏ ਜਿਹੜੇ, ਇਹ ਫਿਰ ਲੈਂਡਫਿਲ ਵਾਸਤੇ ਰਹਿੰਦੇ ਆ, ਇਹਦੀ ਰੀਸਾਈਕਲਿੰਗ ਨਹੀਂ ਹੋ ਸਕਦੀ, ਸਮਝਣਾ ਪੈਣਾ ਸਾਨੂੰ। ਤਾਂ ਇਸ ਲਈ ਜਦੋਂ ਇਹ ਮਤਲਬ ਡਾਊਨ ਸਾਈਕਲ ਹੋ ਜਾਂਦਾ ਪੋਲੀਐਸਟਰ, ਉਸ ਤੋਂ ਬਾਅਦ ਜਾਂ ਤਾਂ ਉਹਨੂੰ ਬਰਨ ਕੀਤਾ ਜਾ ਸਕਦਾ ਜਾਂ ਉਹਨੂੰ ਲੈਂਡਫਿਲ ਸਿੱਟਿਆ ਜਾ ਸਕਦਾ। ਇਸ ਲਈ ਸਾਡੇ ਇੰਡੀਆ ਵਿੱਚ ਕੀ ਆ, ਹਜੇ ਵੀ ਬਾਕੀ ਦੇਸ਼ਾਂ ਦੇ ਨਾਲੋਂ ਸਾਡਾ ਜਿਹੜਾ ਮਾਰਕੀਟ ਟੈਕਸਟਾਈਲ ਵੇਸਟ ਹੈ, ਹਜੇ ਵੀ ਘੁੰਮ ਘੁਮਾ ਕੇ ਰੀਸਾਈਕਲਿੰਗ ਤੇ ਰੀਯੂਜ਼ ਹੁੰਦਾ ਹੈਗਾ। ਧੰਨਵਾਦ ਜੀ।